ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। kudrat' creations ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਕਰਾਂਗੇ ਕਢਾਈ ਵਾਲੀ ਸਲਵਾਰ ਦੀ ਕਟਿੰਗ। ਕਿ ਕਈ ਵਾਰੀ ਦੇਖੋ ਪੌਂਚੇ ਦੇ ਉੱਤੇ ਕਢਾਈ ਦਿੱਤੀ ਹੁੰਦੀ ਆ ਤੇ ਉਹਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ। ਆ ਦੇਖੋ, ਆ ਮਤਲਬ ਦੋ ਪਾਸੇ ਕਢਾਈ ਦਿੱਤੀ ਸੀ, ਇੱਕ ਪਾਸੇ ਬਾਹਾਂ ਦੀ ਦਿੱਤੀ ਸੀ ਤੇ ਆਹ ਜਿਹੜੀ ਪੌਂਚਿਆਂ ਦੀ ਦਿੱਤੀ ਸੀ ਕਢਾਈ। ਸੋ ਇਹਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ, ਧਿਆਨ ਦੇ ਨਾਲ ਦੇਖੋ। ਆ ਦੇਖੋ, ਪੂਰੀ ਸਲਵਾਰ ਦੇ ਵਿੱਚੋਂ ਹੀ ਆਪਾਂ ਸਾਰੇ ਜਿਹੜੇ ਪੌਂਚੇ ਆ, ਕੁੰਦੇ ਆ, ਸਾਰੇ ਇਸੇ ਕੱਪੜੇ ਦੇ ਵਿੱਚ ਹੀ ਆਪਾਂ ਕੱਢਣੇ ਆ। ਸੋ ਸਾਰੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖਿਓ। ਆ ਦੇਖੋ, ਆ ਹੁਣ ਪੌਂਚਿਆਂ ਤੇ ਕਢਾਈ ਦਿੱਤੀ ਹੋਈ ਆ, ਠੀਕ ਹੈ। ਇਹਨੂੰ ਸਭ ਤੋਂ ਪਹਿਲਾਂ ਆਪਾਂ ਪੌਂਚਾ ਕਿੱਦਾਂ ਕੱਢਣਾ, ਪਰ ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਪੂਰੀ ਵੀਡੀਓ ਨੂੰ ਦੇਖੋ, ਫਿਰ ਲਾਈਕ ਕਰਿਓ ਤੇ ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਧਿਆਨ ਦੇ ਨਾਲ ਦੇਖੋ। ਆ ਦੇਖੋ, ਜਿਹੜੇ ਪੌਂਚੇ ਇਹਨਾਂ ਨੂੰ ਆਪਾਂ ਡਬਲ ਕਰ ਲੈਣਾ ਇਸ ਤਰੀਕੇ ਦੇ ਨਾਲ। ਆ ਡਬਲ ਕਰ ਲਿਆ ਆਪਾਂ। ਆ ਦੇਖੋ, ਡਬਲ ਕਰ ਲਿਆ ਆਪਾਂ। ਆ ਦੇਖੋ, ਡਬਲ ਕਰ ਲਿਆ ਆਪਾਂ ਪੌਂਚੇ ਨੂੰ। ਆ ਦੇਖੋ, ਇਸ ਤਰੀਕੇ ਦੇ ਨਾਲ। ਆ ਦੇਖੋ, ਇਸ ਤਰ੍ਹਾਂ ਫੁੱਲ ਦੇ ਉੱਤੇ ਫੁੱਲ ਨੂੰ ਰੱਖ ਕੇ ਆਪਾਂ ਡਬਲ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਦੀ ਲੈਂਥ ਲਵਾਂਗੇ ਆਪਾਂ, ਠੀਕ ਹੈ। ਲੈਂਥ ਹੈਗੀ ਇਹਨਾਂ ਦੀ 40 ਇੰਚ। ਆ ਦੇਖੋ, ਆ 4 ਇੰਚ ਆਪਾਂ ਬੈਲਟ ਦਾ ਉੱਪਰ ਨੂੰ ਕੱਢ ਦੇਣਾ। ਆ 4 ਇੰਚ ਬੈਲਟ ਦਾ ਉੱਪਰ ਨੂੰ ਕੱਢ ਦੇਣਾ ਆਪਾਂ, ਤੇ ਇੱਥੋਂ ਆਪਾਂ 40 ਇੰਚ ਦੇ ਹਿਸਾਬ ਤੇ ਕੀ ਕਰ ਲੈਣੀ ਆ, ਨਿਸ਼ਾਨੀ ਲਾ ਦੇਣੀ ਆ। ਆ ਦੇਖੋ, ਤੇ ਉਧਰਲੀ ਸਾਈਡ ਤੋਂ ਵੀ ਇਹ ਨਿਸ਼ਾਨੀ ਆਪਾਂ ਦੋ ਸਾਈਡ ਤੇ ਲਾਵਾਂਗੇ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦੇਣਾ। ਤੇ ਆਪਾਂ ਜਿਹੜੇ ਪੌਂਚੇ ਇਹਨਾਂ ਨੂੰ ਕਟਿੰਗ ਕਰ ਦਾਂਗੇ। ਆ ਦੇਖੋ, ਜਿਹੜੇ ਪੌਂਚੇ ਕਟਿੰਗ ਹੋ ਗਏ ਆਪਣੇ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪੌਂਚੇ ਦਾ ਸੈਂਟਰ ਲੈ ਲੈਣਾ ਆਪਾਂ, ਠੀਕ ਹੈ। ਕਿਸ ਤਰ੍ਹਾਂ ਆਪਾਂ ਪੌਂਚੇ ਦੀ, ਹੁਣ ਦੇਖੋ ਇਹ ਤਾਂ ਲੰਬਾਈ ਦੀ ਕਟਿੰਗ ਹੋ ਗਈ ਸੀ, ਹੁਣ ਆਪਾਂ ਪੌਂਚੇ ਦੀ ਚੌੜਾਈ ਦੀ ਕਟਿੰਗ ਕਰਨੀ। ਉਹਦੇ ਵਾਸਤੇ ਕੀ ਕਰਨਾ, ਆਪਾਂ ਇਹਨਾਂ ਦੋਨਾਂ ਕੱਪੜਿਆਂ ਨੂੰ ਇਸ ਤਰੀਕੇ ਦੇ ਨਾਲ ਫਿਰ ਦੁਬਾਰਾ ਫੋਲਡ ਕਰ ਦਾਂਗੇ ਇਸ ਤਰੀਕੇ ਦੇ ਨਾਲ।
ਹੁਣ ਆਪਾਂ ਦੇਖਿਆ ਕਿ ਪੌਂਚਾ ਪੈਣਾ ਕਿੰਨਾ, ਠੀਕ ਹੈ, ਪੌਂਚਾ ਰੈਡੀ ਕਿੰਨਾ ਵਾ। ਹੁਣ ਇਹਦੇ ਵਿੱਚ ਜਿਹੜਾ ਇਹ ਪੌਂਚਾ ਜਿਹੜਾ ਤਿਆਰ ਅੱਜ ਕੱਲ੍ਹ ਜਿਵੇਂ 6 6.5 ਇੰਚ ਆਮ ਕਰਕੇ ਪੌਂਚੇ ਚੱਲਦੇ ਆ, ਠੀਕ ਹੈ। ਸੋ ਉਹਦੇ ਹਿਸਾਬ ਤੇ ਜਿਹੜੀ ਆਪਾਂ ਇਹਦੀ ਚੌੜਾਈ ਆ ਉਹ ਲੈ ਲਾਂਗੇ। ਦੇਖੋ, ਇਹਨਾਂ ਦਾ ਪੌਂਚਾ ਹੈਗਾ 6.5 ਇੰਚ ਤਿਆਰ, ਪਰ ਆਪਾਂ ਜਿਹੜੀ ਕਟਿੰਗ ਕਰਨੀ ਆ ਉਹ ਆਪਾਂ ਕਰਾਂਗੇ 7.5। ਦੇਖੋ, 7.5 ਇੰਚ ਹੀ ਇੱਧਰਲੇ ਪਾਸੇ ਆਪਾਂ ਲੈ ਲਾਂਗੇ। ਦੇਖੋ, ਇਹਨਾਂ ਦਾ ਜਿਹੜਾ ਪੌਂਚਾ ਵਾ ਉਹ 6.5 ਇੰਚ ਤਿਆਰ ਆ। ਸੋ 7.5 ਇੰਚ ਦੀ ਆਪਾਂ ਇੱਥੋਂ ਨਿਸ਼ਾਨੀ ਲਾਵਾਂਗੇ, 7.5 ਇੰਚ ਦੀ ਆਪਾਂ ਉੱਪਰੋਂ ਨਿਸ਼ਾਨੀ ਲਾਵਾਂਗੇ। ਇਹ ਕਿਉਂ ਲਾਵਾਂਗੇ? ਕਿਉਂਕਿ ਇਹ ਜਿਹੜੀਆਂ ਨਿਸ਼ਾਨੀਆਂ ਆਪਾਂ ਲਾਈਆਂ, ਅੱਧਾ ਅੱਧਾ ਇੰਚ ਜਿਹੜਾ ਉਹ ਸਿਲਾਈ ਦੇ ਵਿੱਚ ਆ ਜਾਣਾ। ਇਹ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦਾਂਗੇ। ਆ ਦੇਖੋ, ਨਿਸ਼ਾਨੀ ਲਾ ਲਈ ਆ। ਹੁਣ ਆਪਾਂ ਕੀ ਕਰਾਂਗੇ, ਇਹਦੀ ਕਟਿੰਗ ਕਰ ਦਾਂਗੇ। ਸੋ ਇਹ ਹੋ ਗਈ ਆਪਣੀ ਪੌਂਚਿਆਂ ਦੀ ਕਟਿੰਗ। ਹਾਂਜੀ, ਦੇਖੋ, ਪਹਿਲਾਂ ਆਪਾਂ ਕੀਤੇ ਸੀ ਪੌਂਚੇ ਦੀ ਕਟਿੰਗ, ਹੁਣ ਆਪਾਂ ਕਰਾਂਗੇ ਸਲਵਾਰ ਦੀ ਕਟਿੰਗ, ਜਿਹੜੇ ਕੁੰਦਿਆਂ ਦੀ ਕਟਿੰਗ ਹੁੰਦੀ ਆ। ਉਹਦੇ ਵਾਸਤੇ ਆਪਾਂ ਕੀ ਕਰਨਾ, ਆਹ ਦੇਖੋ ਕੱਪੜਾ ਵਾ, ਇਹਨੂੰ ਪੁੱਠਾ ਕਰ ਲੈਣਾ ਆਪਾਂ, ਇਸ ਤਰੀਕੇ ਦੇ ਨਾਲ ਪੁੱਠਾ ਕਰ ਲੈਣਾ। ਪੁੱਠਾ ਆਪਾਂ ਤਾਂ ਕਰਨਾ ਕਿਉਂਕਿ ਜਿਹੜੇ ਮਾਰਕਰ ਵਗੈਰਾ ਵਾ, ਇਹ ਪੁੱਠਾ ਕਰਨ ਦਾ ਕੋਈ ਇਹ ਨਹੀਂ, ਬਸ ਇਹੀ ਆ ਵੀ ਜਿਹੜਾ ਮਾਰਕਰ ਆਪਾਂ ਜਦੋਂ ਵੀ ਕਟਿੰਗ ਕਰਦੇ ਆ, ਜਿਹੜੀ ਮਾਰਕਰ ਦੀ ਨਿਸ਼ਾਨੀ ਆ ਉਹ ਬੈਕ ਸਾਈਡ ਤੇ ਹੀ ਰਹਿ ਜੇ। ਆ ਦੇਖੋ, ਇਸ ਤਰੀਕੇ ਦੇ ਨਾਲ ਪੁੱਠਾ ਕਰ ਲਿਆ ਇਹਨੂੰ। ਹੁਣ ਦੇਖੋ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜੀ ਆਪਾਂ ਉਹ ਲੈਂਥ ਲੈਣੀ ਹੈ ਇਹਦੀ ਕਿੰਨੀ ਲਵਾਂਗੇ। ਜਿਵੇਂ ਆਪਾਂ ਪੌਂਚਿਆਂ ਦੀ ਕਟਿੰਗ ਕੀਤੀ 4 ਇੰਚ ਉੱਪਰ ਨੂੰ ਛੱਡ ਕੇ, ਉਵੇਂ ਹੀ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਆ। ਇਹਦਾ ਵੀ 4 ਇੰਚ ਉੱਪਰ ਨੂੰ ਆਪਾਂ ਛੱਡ ਦਾਂਗੇ ਤੇ ਇੱਥੋਂ ਆਪਾਂ ਸਿੱਧੀ ਜਿਹੜੀ ਲੰਬਾਈ ਨਾਪ ਲਾਂਗੇ ਉਹ 40 ਇੰਚ ਦੀ। ਆ ਦੇਖੋ, 40 ਤੇ ਮੈਂ ਇੱਥੇ ਨਿਸ਼ਾਨੀ ਲਾ ਲਈ ਆ। ਹੁਣ ਆਪਾਂ ਕੀ ਕਰਨਾ, ਜਿੱਥੇ ਤੁਸੀਂ 40 ਤੇ ਨਿਸ਼ਾਨੀ ਲਾਈ ਹੈ ਨਾ, ਇਹਦੋਂ ਉੱਪਰ ਵੇਖਣਾ ਵੀ ਅੰਦਾਜ਼ੇ ਨੂੰ ਆਪਾਂ ਝੋਲੀ ਵੀ ਕਹਿ ਦਿੰਦੇ ਆ, ਝੋਲੀ ਦਾ ਮਾਰਜਨ ਕਿੰਨਾ, ਠੀਕ ਹੈ, ਝੋਲੀ ਆਪਾਂ ਕਿੰਨੀ ਰੱਖਣੀ ਹੈ, ਠੀਕ ਹੈ। ਸੋ ਆਪਾਂ ਦੇਖੋ ਆਮ ਕਰਕੇ 10 ਇੰਚ ਝੋਲੀ ਚੱਲਦੀ ਹੈ, ਪਰ ਕਈ ਭਾਰੇ ਸਰੀਰ ਆ ਉਹ 11 ਵੀ ਰੱਖ ਲੈਂਦੇ, 12 ਵੀ। ਇਹਨਾਂ ਦੀ ਜਿਹੜੀ ਝੋਲੀ ਉਹ ਹੈਗੀ 11 ਇੰਚ ਦੀ। ਸੋ ਇੱਥੇ ਆਪਾਂ 11 ਇੰਚ ਤੇ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਹੁਣ ਦੇਖੋ, ਪਹਿਲਾਂ ਆਪਾਂ ਇੱਧਰਲੀ ਸਾਈਡ ਤੋਂ ਪਹਿਲਾਂ ਆਪਾਂ ਲੈਂਥ ਮੈਜ਼ਰ ਕੀਤੀ ਹੈ, ਫਿਰ ਉਸ ਤੋਂ ਬਾਅਦ ਆਪਾਂ ਝੋਲੀ ਮੈਜ਼ਰ ਕੀਤੀ ਆ। ਪਰ ਜਿਹੜਾ ਉਧਰਲੀ ਸਾਈਡ ਆਪਾਂ ਆਪੋਜ਼ਿਟ ਕਰਾਂਗੇ, ਪਹਿਲਾਂ ਆਪਾਂ ਝੋਲੀ ਮੈਜ਼ਰ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਲੈਂਥ ਜਿਹੜੀ ਉਹ ਮੈਜ਼ਰ ਕਰਾਂਗੇ। ਹੁਣ ਦੇਖੋ ਆਹ ਵਾਲੀ ਸਾਈਡ ਤੇ ਇੱਥੇ ਦੇਖੋ, ਪਹਿਲਾਂ ਆਹ ਵਾਲੀ ਸਾਈਡ ਤੇ ਆਪਾਂ ਪਹਿਲਾਂ ਜਿਹੜੀ ਲੈਂਥ ਮੈਜ਼ਰ ਕੀਤੀ ਸੀ, ਫਿਰ ਝੋਲੀ ਕੀਤੀ ਸੀ। ਹੁਣ ਇੱਧਰੋਂ ਆਪਾਂ ਪਹਿਲਾਂ ਝੋਲੀ ਨੂੰ ਮੈਜ਼ਰ ਕਰ ਲਾਂਗੇ। ਝੋਲੀ ਵਾਸਤੇ ਤੁਸੀਂ ਉੱਪਰ ਕੁਛ ਨਹੀਂ ਛੱਡਣਾ, ਉਹ ਤੁਸੀਂ ਉੱਪਰੋਂ ਇੱਕ ਤੋਂ ਹੀ ਸ਼ੁਰੂ ਕਰਨੀ ਆ। ਇੱਕ ਤੋਂ ਲੈ ਕੇ ਆਪਾਂ 11 ਇੰਚ ਤੇ ਨਿਸ਼ਾਨੀ ਲਾ ਲਾਂਗੇ।
ਠੀਕ ਹੈ। ਤੇ ਹੁਣ ਜਿਹੜੀ ਆਹ ਵਾ, ਇੱਥੋਂ ਹੁਣ ਆਪਾਂ 4 ਇੰਚ ਦਾ ਹਿਸਾਬ ਰੱਖਾਂਗੇ। ਆਹ ਦੇਖੋ, 4 ਇੰਚ ਆਪਾਂ ਇੱਧਰੋਂ ਉੱਪਰ ਛੱਡਿਆ ਸੀ, ਇੱਧਰੋਂ ਆਪਾਂ ਇੱਥੋਂ ਉੱਪਰ ਛੱਡ ਦਾਂਗੇ ਤੇ ਇੱਥੋਂ 40 ਇੰਚ ਦੇ ਹਿਸਾਬ ਤੇ ਆਪਾਂ ਜਿਹੜੀ ਨਿਸ਼ਾਨੀ ਲਾ ਦਾਂਗੇ। ਆਹ ਦੇਖੋ, ਇਹਦੇ 40 ਇੰਚ ਦੇ ਹਿਸਾਬ ਦੀ ਨਿਸ਼ਾਨੀ ਲਾਤੀ ਹੈ। ਹੁਣ ਆਪਾਂ ਕੀ ਕਰਨਾ, ਹੁਣ ਇਹਦੇ 'ਚ ਪਾਉਣਾ ਆਪਾਂ ਪੌਂਚਾ। ਦੇਖੋ, ਉਹ ਆਪਾਂ 7.5 ਇੰਚ ਪੌਂਚੇ ਦੀ ਕਟਿੰਗ ਕੀਤੀ ਸੀਗੀ ਤੇ 6.5 ਇੰਚ ਤਿਆਰ ਸੀਗਾ, ਠੀਕ ਹੈ। ਸੋ ਇਹਦੇ ਵਿੱਚ ਆਪਾਂ ਕੀ ਕਰਨਾ ਵਾ, 1 ਇੰਚ ਦਾ ਹੀ ਆਪਾਂ ਇੱਥੋਂ ਪੌਂਚਾ ਪਾਵਾਂਗੇ। ਉਹ 1 ਇੰਚ ਦਾ ਪੌਂਚਾ ਕਿਵੇਂ ਪਾਉਣਾ, ਧਿਆਨ ਦੇ ਨਾਲ ਦੇਖੋ। ਆਹ ਦੇਖੋ, ਜਿਹੜੀ ਤੁਸੀਂ ਇਹ ਝੋਲੀ ਤੇ ਨਿਸ਼ਾਨੀ ਲਾਈ ਹੈ ਨਾ, ਉੱਪਰੋਂ ਉੱਪਰੋਂ ਜਿਹੜੀ ਥੱਲੇ ਨੂੰ ਤੁਸੀਂ 11 ਇੰਚ ਤੇ ਨਿਸ਼ਾਨੀ ਲਾਈ ਹੈ, ਠੀਕ ਹੈ। ਸੋ ਇੱਥੋਂ ਤੁਸੀਂ ਜੇ ਆਪਾਂ ਇੱਕ ਨਹੀਂ 1.5 ਇੰਚ ਦਾ ਆਪਾਂ ਰੱਖ ਲੈਂਦੇ ਆ, 1.5 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਜਿਹੜੀ ਇਹ 1.5 ਇੰਚ ਤੇ ਨਿਸ਼ਾਨੀ ਲਾਈ ਆ ਤੇ ਇੱਥੋਂ ਜਿਹੜਾ ਤੁਸੀਂ ਆਹ ਰੱਖਿਆ ਵਾ, ਆਹ ਜਿਹੜੀ ਲੰਬਾਈ ਰੱਖੀ ਆ, ਆਹ ਜਿਹੜੀ ਰੱਖੀ ਤੁਸੀਂ ਲੰਬਾਈ ਜਿਹੜੀ 40 ਇੰਚ, ਇੱਥੋਂ ਹੀ ਤੁਸੀਂ 1.5 ਤੇ ਨਿਸ਼ਾਨੀ ਲਾ ਲੈਣੀ ਆ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਤੁਸੀਂ ਆਪਸ 'ਚ ਮਿਲਾ ਲੈਣਾ। ਆਹ ਦੋਨੇ ਆਪਸ 'ਚ ਤੁਸੀਂ ਮਿਲਾ ਲਈਆਂ ਤੇ ਆਹ ਜਿਹੜੀਆਂ ਉੱਪਰਲੀਆਂ ਨਿਸ਼ਾਨੀਆਂ ਆਪਾਂ ਲਾਈਆਂ ਸੀਗੀਆਂ, ਆਹ ਦੇਖੋ, ਆਹ ਵਾਲੀ ਤੇ ਆਹ ਵਾਲੀ, ਇਹਨਾਂ ਦੋਨਾਂ ਨੂੰ ਆਪਸ 'ਚ ਮਿਲਾ ਲਓਗੇ। ਆਹ ਮੇਨ ਸਲਵਾਰ ਦੀ ਆਹ ਜਿਹੜਾ ਫਾਲਤੂ ਕੱਪੜਾ ਹੋ ਗਿਆ ਤੁਹਾਡਾ, ਇਹਨੂੰ ਤੁਸੀਂ ਕਟਿੰਗ ਕਰ ਦੋਗੇ, ਆਪਾਂ ਪੌਂਚੇ ਦੇ ਕੰਮ ਤੇ ਵੀ ਲੈ ਸਕਦੇ ਹਾਂ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਹ ਵਾਲੀ ਕਟਿੰਗ ਜਿਹੜੀ ਆਪਾਂ ਨਿਸ਼ਾਨੀ ਲਾਈ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਦੇਖੋ, ਹੁਣ ਆਹ ਹੋ ਗਈ ਝੋਲੀ। ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਵਿੱਚੋਂ ਕੱਟ ਦੋ, ਨਹੀਂ ਤਾਂ ਇਦਾਂ ਹੀ ਤੁਸੀਂ ਸਿੱਧੀ ਸਿਲਾਈ ਲਾ ਸਕਦੇ ਆ। ਪਰ ਜਿਹੜੀ ਆਹ ਪੌਂਚੇ ਆ, ਕੁੰਦੇ ਦੇ ਪੌਂਚੇ ਜਿਹੜੇ, ਇਹਨੂੰ ਆਪਾਂ ਜ਼ਰੂਰ ਕਟਿੰਗ ਕਰਾਂਗੇ ਕਿਉਂਕਿ ਇਹਦੇ ਵਿਚਾਲੇ ਪੌਂਚਾ ਐਡਜਸਟ ਹੋਣਾ। ਠੀਕ ਹੈ, ਇਹ ਹੋ ਗਏ ਕੁੰਦੇ। ਠੀਕ ਹੈ, ਇਹਨਾਂ ਨੂੰ ਆਪਾਂ ਇੱਕ ਦੂਜੇ ਦੇ ਉੱਪਰ ਰੱਖ ਦਾਂਗੇ ਤਾਂ ਕਿ ਆਪਾਂ ਨੂੰ ਕਨਫਿਊਜ਼ਨ ਨਾ ਹੋਵੇ। ਠੀਕ ਹੈ, ਤੇ ਪੌਂਚੇ ਵੀ ਆਪਣੇ ਆਲਮੋਸਟ ਕਟਿੰਗ ਹੋ ਗਏ ਆ। ਠੀਕ ਹੈ, ਹੁਣ ਆਪਾਂ ਕਰਾਂਗੇ ਬੈਲਟ ਦਾ ਕੰਮ ਵੀ ਬੈਲਟ ਕਿੱਦਾਂ ਕੱਟਣੀ ਆ। ਹਾਂਜੀ, ਦੇਖੋ, ਹੁਣ ਆਪਾਂ ਬੈਲਟ ਕੱਟਾਂਗੇ। ਬੈਲਟ ਵਾਸਤੇ ਪਤਾ ਕੀ ਕਰਨਾ, ਆਹ ਦੇਖੋ, ਆਹ ਪੀਸ ਪਿਆ ਵਾ, ਠੀਕ ਹੈ। ਹੁਣ ਇਹਨਾਂ ਦੀ ਹਿੱਪ ਕਿੰਨੀ ਆ, ਉਹ ਹੈਗੀ 21 ਇੰਚ ਜਿਹੜੀ ਹਿੱਪ ਜਿਹੜੀ ਰੈਡੀ ਆ, ਠੀਕ ਹੈ।
ਸੋ ਹੁਣ 21 ਤੋਂ ਆਪਾਂ 3 ਇੰਚ ਵਧਾ ਕੇ ਜਾਂ 4 ਇੰਚ ਵਧਾ ਕੇ ਆਪਾਂ ਰੱਖ ਲੈਂਦੇ ਹੁੰਦੇ ਆ ਬੈਲਟ, ਠੀਕ ਹੈ। ਇਹਦੀ ਜੇ ਆਪਾਂ ਚੌੜਾਈ ਦੇਖਾਂਗੇ, ਇਹ ਹੈਗੀ 24.5 ਇੰਚ, ਮਤਲਬ ਕਿ ਚੌੜਾਈ ਬਿਲਕੁਲ ਓਕੇ ਆ ਬੈਲਟ ਵਾਸਤੇ, ਇਹਨੂੰ ਕੁਛ ਨਹੀਂ ਤੁਹਾਨੂੰ ਕਰਨਾ ਪੈਣਾ, ਠੀਕ ਹੈ। ਜਿੰਨੀ ਤੁਹਾਡੀ ਬੈਲਟ ਆ ਉਹਦੇ ਨਾਲੋਂ ਤੁਸੀਂ 3 ਇੰਚ 3.5 ਇੰਚ ਆਰਾਮ ਨਾਲ ਵਧਾ ਕੇ ਰੱਖ ਸਕਦੇ ਆ, ਜਿੰਨੀ ਹਿੱਪ ਆ ਤੁਹਾਡੀ, ਹਿੱਪ ਦੇ ਹਿਸਾਬ ਤੇ, ਠੀਕ ਹੈ। ਤੇ ਹੁਣ ਆਪਾਂ ਦੇਖਾਂਗੇ ਲੰਬਾਈ, ਇਹਦੀ ਲੰਬਾਈ ਕਿੰਨੀ ਆ? ਇਹ ਹੈਗੀ 8.5 ਇੰਚ, 8.5 ਇੰਚ। 8.5 ਇੰਚ ਤਾਂ ਆਪਾਂ ਰੱਖਣੀ ਨਹੀਂ, ਆਪਾਂ ਰੱਖਣੀ ਹੈ 7 ਇੰਚ। 7 ਇੰਚ ਕਿਉਂ ਰੱਖਣੀ? ਕਿਉਂਕਿ 3 ਇੰਚ ਆਪਾਂ ਜਿਹੜੀ ਫੋਲਡ ਕਰ ਦਿੰਦੇ ਹੁੰਦੇ ਆ, 2.5 ਇੰਚ ਆਪਾਂ ਉੱਪਰੋਂ ਫੋਲਡ ਕਰ ਦਿੰਦੇ ਹੁੰਦੇ ਆ ਨੇਫੇ ਵਾਸਤੇ, ਤੇ ਅੱਧਾ ਇੰਚ ਥੱਲਿਓਂ ਸਿਲਾਈ ਦੇ ਵਿੱਚ ਆ ਜਾਂਦੀ ਆ, ਤੇ 4 ਇੰਚ ਜਿਹੜੀ ਆ ਬੈਲਟ ਉਹ ਰੈਡੀ ਰਹਿ ਜਾਂਦੀ ਆ। ਜਿਹੜਾ ਆਪਾਂ 4 ਇੰਚ ਦਾ ਉੱਪਰ ਮਾਰਜਨ ਛੱਡਿਆ ਸੀ ਤੇ ਇਸੇ ਗੱਲ ਕਰਕੇ ਛੱਡਿਆ ਸੀ। ਹੁਣ ਇੱਥੇ ਤੁਸੀਂ 7 ਇੰਚ ਤੇ ਨਿਸ਼ਾਨੀ ਲਾਓ, ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਦਿਓ। ਆ ਦੇਖੋ, ਤੇ ਹੁਣ ਆਪਾਂ ਕੀ ਕਰਾਂਗੇ, ਇਹਦੀ ਕਟਿੰਗ ਕਰ ਦਾਂਗੇ। ਸੋ ਇਹ ਜਿਹੜੀ ਆਪਣੀ ਬੈਲਟ ਆ ਜਿਹੜੀ ਬਿਲਕੁਲ ਸਹੀ ਕਟਿੰਗ ਹੋਈ ਆ, ਠੀਕ ਹੈ, ਬੈਲਟ ਆਪਣੀ ਬਣ ਚੁੱਕੀ ਆ। ਹੁਣ ਦੇਖੋ, ਹੁਣ ਆਪਾਂ ਕਰਨੀ ਆ ਸਟਿਚਿੰਗ। ਉਹ ਜਿਹੜੀ ਸਟਿਚਿੰਗ ਆ ਮੈਂ ਪਹਿਲਾਂ ਹੀ ਵੀਡੀਓਜ਼ ਅਪਲੋਡ ਕਰ ਚੁੱਕੀ ਆ, ਤੇ ਜਿਹੜੀ ਹੁਣ ਇਹਦੀ ਸਟਿਚਿੰਗ ਕਰੂੰਗੀ ਇਹਦੀ ਵੀ ਵੀਡੀਓ ਅਪਲੋਡ ਕਰੂੰਗੀ। ਸੋ ਇੱਕ ਨਾ ਲਾਸਟ ਟਾਈਮ ਤੁਹਾਨੂੰ ਗੱਲ ਕਰਨੀ, ਇੱਕ ਨਾ ਭੈਣ ਦਾ ਮੈਨੂੰ ਮੈਸੇਜ ਆਇਆ ਸੀਗਾ, ਉਹਨਾਂ ਨੇ ਕਿਹਾ ਸੀ ਕਿ ਲੈਸ ਲਾਉਣੀ ਆ ਮੈਂ ਸੂਟ ਤੇ, ਤੇ ਦੋਨਾਂ ਪਾਸਿਆਂ ਤੇ ਕਿੰਨਾ ਮਾਰਜਨ ਛੱਡਾਂ। ਸੋ ਭੈਣ ਨੂੰ ਮੈਂ ਕਹਿੰਦੀ ਕਿ ਜੇ ਉਹਨਾਂ ਨੇ ਪਾਈਪਿੰਗ ਲਾਉਣੀ ਆ ਤਾਂ ਦੋਨੇ ਪਾਸੇ ਮਤਲਬ 1.5-1.5 ਇੰਚ ਤੁਸੀਂ ਮਾਰਜਨ ਛੱਡਣਾ ਵਾ। ਮੰਨ ਲਓ ਕਿ ਤੁਹਾਡੀ ਹਿੱਪ ਹੈਗੀ ਆ 21 ਇੰਚ, ਜਿਹੜੇ ਸੂਟ ਦੇ ਤੁਸੀਂ ਹਿੱਪ ਕਹਿੰਦੇ 21 ਇੰਚ ਆ ਹਨਾ ਮੰਨ ਲਓ, ਤਾਂ ਤੁਸੀਂ ਜਿਹੜੀ ਕਟਿੰਗ ਕਰੋਗੇ ਤੇ 24 ਇੰਚ ਦੀ ਕਰੋਗੇ, ਮਤਲਬ 1.5 ਇੰਚ ਇੱਧਰਲੇ ਪਾਸੇ ਹੋਵੇ, 1.5 ਇੰਚ ਇੱਧਰਲੇ ਪਾਸੇ ਹੋਵੇ, ਫਿਰ ਬਿਲਕੁਲ ਵਧੀਆ ਤਰੀਕੇ ਨਾਲ ਤੁਹਾਡੇ ਭਾਵੇਂ ਤੁਸੀਂ ਲੈਸ ਲਾ ਲਓ, ਭਾਵੇਂ ਤੁਸੀਂ ਪਾਈਪਿੰਗ ਲਾ ਲਓ, ਠੀਕ ਹੈ, ਬਿਲਕੁਲ ਸਹੀ ਤਰੀਕੇ ਨਾਲ, ਕਿਉਂਕਿ ਜਿਹੜੇ ਲੈਸ ਤੇ ਪਾਈਪਿੰਗ ਵਾਸਤੇ ਤੁਹਾਨੂੰ ਐਕਸਟਰਾ ਮਾਰਜਨ ਚਾਹੀਦਾ ਹੁੰਦਾ। ਆਮ ਕਰਕੇ ਆਪਾਂ 1-1 ਇੰਚ ਦੋਨੇ ਪਾਸੇ ਛੱਡ ਲੈਂਦੇ ਹਾਂ, ਪਰ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਜੇ ਪਾਈਪਿੰਗ ਲਾਉਣੀ ਲੈਸ ਲਾਉਣੀ ਫਿਰ 1.5 ਇੰਚ ਛੱਡੋ ਦੋਨੇ ਪਾਸੇ, ਠੀਕ ਹੈ। ਸੋ ਜੇ ਉਮੀਦ ਹੈ ਕਿ ਉਹ ਭੈਣ ਨੂੰ ਜੇ ਮੇਰਾ ਆਹ ਮੈਸੇਜ ਜਿਹੜਾ ਉਹਨਾਂ ਨੇ ਮੈਨੂੰ ਪੁੱਛਿਆ ਸੀ ਰਿਪਲਾਈ ਮਿਲ ਗਿਆ, ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸ ਦੇਣ। ਤੇ ਜੇ ਹੋਰ ਵੀ ਕੁਝ ਪੁੱਛਣਾ, ਤੁਸੀਂ ਵੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਅਸੀਂ ਜਦੋਂ ਵੀ ਤੁਸੀਂ ਕੁਝ ਪੁੱਛਦੇ ਆ ਤੇ ਅਗਲੀ ਵੀਡੀਓ ਜਦੋਂ ਅਪਲੋਡ ਕਰਦੇ ਹਾਂ ਤੁਹਾਡਾ ਵਿੱਚ ਆਨਸਰ ਮੈਂ ਉਦੋਂ ਹੀ ਤੁਹਾਨੂੰ ਰਿਪਲਾਈ ਕਰ ਦਿੰਦੀ ਹੁੰਦੀ ਹਾਂ। ਸੋ ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਵੀਡੀਓ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਮਝਾਇਆ ਕਿ ਕਿੱਦਾਂ ਕਟਿੰਗ ਕਰਨੀ ਹੈ ਸਲਵਾਰ ਦੀ, ਠੀਕ ਹੈ। ਤੇ ਆਪਦੀਆਂ ਹੋਰ ਜਿਹੜੀਆਂ ਤੁਹਾਡੀਆਂ ਡਿਮਾਂਡਾਂ ਮੈਨੂੰ ਤੁਸੀਂ ਜ਼ਰੂਰ ਦੱਸੋ, ਕੋਈ ਤੁਹਾਡੀ ਸਮਝ ਨਹੀਂ ਲੱਗਦੀ ਹੁੰਦੀ, ਕੁਝ ਪੁੱਛਣਾ ਹੁੰਦਾ ਤਾਂ ਜ਼ਰੂਰ ਜ਼ਰੂਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਜੇਕਰ ਹੈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰੋ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। So thanks for watching Kudrat creation.